ਜਿਹੜੀ ਮੁਕੰਮਲ ਹੈ। ਇਸ ਸੰਬੰਧੀ ਮਾਣਯੋਗ ਡੀਸੀ ਸਰ ਵੱਲੋਂ ਵੀ ਸਵੇਰੇ ਸਾਰੇ ਜਿੰਨੇ ਵੀ ਮਹਿਕਮਿਆਂ ਮੀਟਿੰਗ ਕੀਤੀ ਗਈ, ਈਵਨ ਕਿ ਗਰਾਊਂਡ ਤੇ ਵੀ ਸਾਡੇ ਜਿਹੜੇ ਆਫੀਸਰ ਪਹੁੰਚ ਚੁੱਕੇ ਨੇ। ਹਾਂ, ਜ਼ਰੂਰ ਹੈ, ਜਿਸ ਤਰ੍ਹਾਂ ਤੁਸੀਂ ਦੇਖ ਦੇਖਣ ਜਾ ਰਹੇ ਹੈ ਤੇ ਆਪਣੇ ਜਿਹੜੇ ਪਹਾੜੀ ਏਰੀਆ ਉਹਨਾਂ ਵਿੱਚ ਕਲਾਊਡ ਬਸਟ ਹੋ ਰਿਹਾ ਹੈ, ਉਹਨਾਂ ਵਿੱਚ ਕਾਫੀ ਜ਼ਿਆਦਾ ਰੇਨਫਾਲ ਹੋਣ ਕਾਰਨ ਜਿਹੜਾ ਪਾਣੀ ਦਾ ਫਲੋ ਹੈ ਉਹ ਆਉਣ ਦੀ ਕਾਫੀ ਜ਼ਿਆਦਾ ਸੰਭਾਵਨਾ ਹੈ। ਇਸ ਸੰਬੰਧੀ ਜਿਹੜੇ ਸਾਡੇ ਦਰਿਆ ਦੇ ਨਜ਼ਦੀਕ ਪਿੰਡ ਨੇ ਉਹਨਾਂ ਨੂੰ ਅਸੀਂ ਅਲਰਟ ਵੀ ਕਰ ਦਿੱਤਾ ਹੈ, ਪਲੱਸ ਉੱਥੇ ਜਿਹੜੀਆਂ ਰਿਲੀਫ ਜਿਹੜੇ ਕੈਂਪਸ ਵਗੈਰਾ ਉਹ ਵੀ ਐਕਟੀਵੇਟ ਕਰ ਦਿੱਤੇ ਹੈ। ਟੀਮਸ ਜਿਹੜੀਆਂ ਮੈਡੀਕਲ ਟੀਮਸ ਜੋ ਸਾਨੂੰ ਹਦਾਇਤ ਹੋਈ ਸੀਗੀ ਉਹ ਵੀ ਉੱਥੇ ਪਹੁੰਚਾ ਦਿੱਤੀਆਂ ਗਈਆਂ ਤਾਂ ਕਿ ਕਿਸੇ ਤਰ੍ਹਾਂ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਤੁਹਾਡੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਪੰਜ ਸੌ ਮੀਟਰ ਦੇ ਅਧੀਨ ਜਿਹੜੇ ਦਰਿਆ ਦੇ ਨਾਲ ਨਾਲ ਪਿੰਡ ਨੇ, ਤੁਹਾਡੇ ਪਸ਼ੂ ਹੋ ਗਏ, ਤੁਹਾਡੇ ਹੋਰ ਜਾਨਵਰ ਹੋ ਗਏ ਜਾਂ ਤੁਹਾਡਾ ਹੋਰ ਜਿਹੜਾ ਤੁਹਾਨੂੰ ਜ਼ਰੂਰੀ ਸਮਾਨ ਆ ਤੁਸੀਂ ਲੈ ਕੇ ਪਿੱਛੇ ਸ਼ਿਫਟ ਕਰੋ ਤਾਂ ਜੋ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਵੀ ਮੁਕੰਮਲ ਜਿਹੜਾ ਪ੍ਰਬੰਧ ਅਸੀਂ ਕੀਤਾ ਹੋਇਆ, ਸਾਡੇ ਕੋਲ ਰਿਲੀਫ ਕੈਂਪਸ ਹੈ, ਸਾਡੇ ਕੋਲ ਜਿਹੜੀਆਂ ਗੱਡੀਆਂ, ਸਾਡੀ ਟੀਮਸ ਜਿਹੜੀਆਂ ਪਿੱਛੇ ਐਕਟੀਵੇਟਿਡ ਹੈ।
ਸਰ, ਰਿਲੀਫ ਕੈਂਪ ਕਿੱਥੇ ਕਿੱਥੇ ਬਣਾਏ ਗਏ?
ਰਿਲੀਫ ਕੈਂਪਾਂ ਦਾ ਜਿਹੜੇ ਸਾਡੇ ਐਸਡੀਐਮਸ ਨੇ ਪ੍ਰੋਪਰ ਜਿਹੜੀ ਹੈ ਇਵੈਕੂਏਸ਼ਨ ਪਲਾਨ ਬਣਾਇਆ ਹੋਇਆ, ਤੁਸੀਂ ਸਾਡੇ ਐਸਡੀਐਮ ਦਾ ਸਹਿਯੋਗ ਕਰਕੇ ਉਹ ਤੁਸੀਂ ਲੈ ਸਕਦੇ ਹੋ। ਈਵਨ ਕਿ ਅਸੀਂ ਸਕੂਲਾਂ 'ਚ ਜਿਹੜੇ ਸਾਡੇ ਪੰਚਾਇਤ ਘਰ ਆ, ਉੱਥੇ ਮੈਰਿਜ ਪੈਲੇਸਿਸ ਆ, ਉਹ ਉਹ ਸਾਰੇ ਅਸੀਂ ਐਜ਼ ਅ ਰਿਲੀਫ ਕੈਂਪ ਨੂੰ ਡਿਪਿਊਟ ਕੀਤੇ ਹੋਏ ਆ, ਉਹਨਾਂ ਤੋਂ ਆਫੀਸਰਸ ਲਗਾਏ ਹੋਏ ਨੇ। ਕਿਸੇ ਤਰ੍ਹਾਂ ਦੇ ਵੀ ਸਾਡੇ ਸਿਵਲੀਅਨ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਡੇਢ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਰਾਵੀ 'ਚ, ਕਿਹੜੀ ਕਿਹੜੀ ਪੋਜੀਸ਼ਨ, ਕੀ ਪੋਜੀਸ਼ਨ ਹੈ ਉਹਦਾ?
ਜੀ, ਇਹਦੇ ਵਿੱਚ ਜਿਹੜੀ ਰਾਵੀ ਦੀ ਡੇਢ ਲੱਖ ਕਿਊਸਿਕ ਪਾਣੀ ਜਿਹੜਾ ਆ ਰਿਹਾ ਹੈ, ਉਸ ਵਿੱਚ ਫਿਲਹਾਲ ਦੀ ਘੜੀ ਜਿਹੜਾ ਕਹਿ ਰਹੇ ਹੈ ਕਿ ਵਿਦਇਨ ਦੋ ਤਿੰਨ ਘੰਟੇ ਵਿੱਚ ਗੁਰਦਾਸਪੁਰ ਦੀ ਜਿਹੜੀ ਆਪਣੇ ਪਹੁੰਚੇਗਾ ਪਠਾਨਕੋਟ ਤੋਂ ਕ੍ਰੋਸ ਕਰਦੇ ਹੋਏ। ਇਸ ਸੰਬੰਧੀ ਐਕਸੀਅਨ ਨੂੰ ਹਦਾਇਤ ਕਰ ਦਿੱਤੀ ਕਿ ਹਰ ਘੰਟੇ ਬਾਅਦ ਸਾਨੂੰ ਅਲਰਟ ਕੀਤਾ ਜਾਵੇ, ਉਹ ਤੁਹਾਡੇ ਮੀਡੀਅਮ ਰਾਹੀਂ ਅਸੀਂ ਜਿਹੜੇ ਲੋਕ ਹੈ ਉਹਨਾਂ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ ਤਾਂ ਜੋ ਉਹ ਜਿਹੜੀ ਆਪਣੇ ਨੂੰ ਐਕਟੀਵੇਟ ਰੱਖਣ।
ਤੇ ਸਰ, ਮਕੋੜਾ ਪੱਤਨ ਮਕੋੜਾ ਪੱਤਨ ਦੇ ਇਸ ਵਕਤ ਪਾਣੀ ਦਾ ਓਵਰਫਲੋ ਦਰਿਆ ਤੋਂ ਹੋ ਚੁੱਕਿਆ ਔਰ ਜਿਹੜੇ ਉੱਥੇ ਲੋਕ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਅਧਿਕਾਰੀ ਪਹੁੰਚ ਰਹੇ ਨੇ, ਫੋਟੋ ਖਿਚਵਾਉਂਦੇ ਨੇ ਤੇ ਵਾਪਸ ਆ ਜਾਂਦੇ ਨੇ, ਜਦੋਂ ਕਿ ਗਰਾਊਂਡ ਲੈਵਲ ਤੇ ਉੱਥੇ ਕੋਈ ਰਿਲੀਫ ਕੈਂਪ ਜਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ।
ਦੇਖੋ ਜੀ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮਕੋੜਾ ਪੱਤਨ ਵਿਖੇ ਹਾਂ ਜ਼ਰੂਰ ਥੋੜ੍ਹਾ ਥੋੜ੍ਹਾ ਪਾਣੀ ਓਵਰਫਲੋ ਹੋਇਆ, ਲੋਕਾਂ ਦੀਆਂ ਜ਼ਮੀਨਾਂ 'ਚ ਘਰਾਂ 'ਚ ਆ ਰਿਹਾ ਤੇ ਅੱਗੇ ਵੀ ਥੋੜ੍ਹਾ ਜਿਹਾ ਹੋਰ ਵਧਣ ਦੀ ਸੰਭਾਵਨਾ ਹੈਗੀ ਹੈ। ਇਸ ਸੰਬੰਧੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਕੋਈ ਫੋਟੋ ਵਾਲਾ, ਇਹ ਬਿਲਕੁਲ ਨਹੀਂ ਹੈ। ਸਾਡੇ ਆਫੀਸਰ ਨੂੰ ਸਟ੍ਰਿਕਟਲੀ ਮੈਸੇਜ ਲੱਗ ਚੁੱਕਿਆ ਹੈ, even from state, even from the respected D C sir, ਕਿ ਹਰ officer from B D P O side, from ਪੰਚਾਇਤੀ ਮਹਿਕਮਾ ਹੋ ਜਾਏ, ਆਈਦਰ ਸਿਵਲ ਸਰਜਨ ਆਫਿਸ ਹੋ ਜਾਏ ਜਾਂ ਸਾਡੇ ਤਹਿਸੀਲ ਦਾ ਰੈਵਨਿਊ ਟੀਮ ਹੋ ਜਾਏ, ਸਾਰੇ ਮੁਕੰਮਲ ਉੱਥੇ ਰਹਿਣਗੇ, ਲੋਕਾਂ ਨਾਲ ਗੱਲਬਾਤ ਕਰਦੇ ਰਹਿਣਗੇ, ਜੋ ਉਹਨਾਂ ਨੂੰ ਚੀਜ਼ ਦੀ ਡਿਮਾਂਡ ਹੈ ਉਹ ਪੂਰੀ ਕੀਤੀ ਜਾਵੇਗੀ।
ਕਿਹੜੇ ਕਿਹੜੇ ਇਲਾਕੇ
ਸਰ, ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਹੈ ਜੀ?
ਇਸ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਆਪਣਾ ਕੰਟਰੋਲ ਰੂਮ ਜਿਹੜਾ ਚੌਵੀ ਘੰਟੇ ਚੱਲਦਾ ਰਹੇਗਾ, ਪੂਰੇ ਸੱਤ ਆਪਣੇ ਅੱਗੇ ਜਿੰਨੀ ਦੇਰ ਤੱਕ ਲੋੜ ਹੈ ਉਨੀ ਦੇਰ ਤੱਕ ਚੱਲਦਾ ਰਹੇਗਾ। ਉਹ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗਾ ਤਾਂ ਜੇ ਕਿਸੇ ਵੀ ਸਾਡੇ ਸਿਵਲੀਅਨ ਨੂੰ ਕੋਈ ਚੀਜ਼ ਦੀ ਲੋੜ ਪੈਂਦੀ ਹੈ ਤੇ ਫੋਨ ਕਰਕੇ ਆਪਣੀ ਫੈਸਿਲਿਟੀ ਜਿਹੜੀ ਹੈ ਪ੍ਰੋਵਾਈਡ ਕਰਵਾ ਸਕਦਾ ਹੈ। ਉਹ ਨੰਬਰ ਹੈ ਜੀ zero one eight four seven four two six six three seven six please.
sir, ਜੀ ਜ਼ਿਲ੍ਹਾ ਕਿਹੜੇ?
Sir, Gurdaspur ਜ਼ਿਲ੍ਹੇ 'ਚ ਕਿਹੜੇ ਕਿਹੜੇ ਪੁਆਇੰਟਸ ਨੇ ਜਿੱਥੇ ਜ਼ਿਆਦਾ ਖਤਰਾ ਆ?
ਤੇ ਇਹਦੇ ਵਿੱਚ ਤੁਸੀਂ ਇਹ ਜਿਹੜਾ ਨੰਬਰ ਆ, ਸਾਰਿਆਂ ਨੇ ਸ਼ੇਅਰ ਕਰ ਦਿਓ। ਪਿੰਡ ਜਿਹੜੇ ਅਲਰਟ ਤੇ ਨੇ ਡੇਰੇ ਬਾਬਾ ਨਾਨਕ ਦੇ, ਧਰਮਕੋਟ, ਪੱਤਰਾ, ਗੁੜਚ ਗੁੜਚੱਕ, ਕਨਈਆ ਕੇ ਬੇਟ ਜਿਹੜੇ ਰਾਵੀ ਰਿਵਰ ਦੇ ਨਾਲ ਨਾਲ ਹੈ।
ਗੁਰਦਾਸਪੁਰ ਪੂਰੇ ਜ਼ਿਲ੍ਹੇ 'ਚ।
ਉਸ ਤੋਂ ਬਾਅਦ ਦੀਨਾਨਗਰ ਦੀ ਗੱਲ ਕਰੀਏ, ਕਾਨਾ, ਚਨੋਟਾ, ਚੱਕਰੀ, ਸਲਾਚ, ਅੱਧੀ, ਜੈਨਪੁਰ ਤੇ ਠਾਕਰਪੁਰ।
ਸਰ, ਮਕੋੜਾ ਪੱਤਨ ਦੇ ਪਾਰ ਜਿਹੜੇ ਪਿੰਡ ਆ, ਉਹ ਉਹਨਾਂ ਦੀ ਗੱਲ ਕਰ ਰਹੇ ਹੋ?
ਮਕੋੜਾ ਪਤਨ ਪਾਰ ਦੀ ਗੱਲ ਹੈ ਕਿ ਉਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਉਹ ਅਸੀਂ ਡਿਪਿਊਟ ਕਰ ਦਿੱਤੀਆਂ। ਉਸ ਵਿੱਚ ਸਾਡੀ ਸਿਵਲੀਅਨ ਟੀਮ ਪਲੱਸ ਸਾਡੇ ਜਿਹੜੇ ਆਰਮੀ ਪਰਸਨਲ, ਸਾਡੇ ਪ- ਆਪਣੇ ਮੈਡੀਕਲ ਟੀਮ, ਉਹ ਸਾਰੀ ਜਿਹੜੀ ਉੱਥੇ ਜਾ ਰਹੀ ਹੈ ਤੇ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਸਹੂਲਤ ਚਾਹੀਦੀ ਹੈ, ਉਹ ਪ੍ਰੋਵਾਈਡ ਕੀਤੀ ਜਾਵੇ।